ਅੱਜ ਦੀ ਗੱਲ ਨਹੀਂ, ਆਜ਼ਾਦੀ ਤੋਂ ਪਹਿਲਾਂ ਤੋਂ ਆਬਾਦਕਾਰਾਂ ਦੀਆਂ ਜਾਂ ਬਟਾਈਦਾਰਾਂ ਦੀਆਂ, ਜਗੀਰਦਾਰਾਂ ਦੀਆਂ ਜ਼ਮੀਨਾਂ ਤੇ ਜਿਹੜੇ ਵਿਚਾਰੇ ਬਟਾਈ ਦੇ ਕੰਮ ਕਰਦੇ ਸੀ, ਉਹਨਾਂ ਦੀਆਂ ਸਮੱਸਿਆਵਾਂ ਲਈ ਇਹ ਲਾਲ ਝੰਡਾ ਕਿਸੇ ਵੀ ਰੂਪ ਵਿੱਚ ਹੀ ਲੜਦਾ ਰਿਹਾ। 46 ਤੋਂ ਲੈ ਕੇ ਆਜ਼ਾਦੀ ਆਉਣ ਤੋਂ ਵੀ ਪਹਿਲਾਂ ਜਿਹੜੀ ਆ ਪੈਪਸੂ ਦਾ ਇਲਾਕਾ ਆ, ਸੰਗਰੂਰ, ਪਟਿਆਲਾ, ਬਰਨਾਲਾ, ਮਾਨਸਾ, ਇੱਥੇ 784 ਪਿੰਡਾਂ 'ਚ ਜਿਹੜਾ ਕੈਪਟਨ ਅਮਰਿੰਦਰ ਸਿੰਘ ਆ, ਇਹਨਾਂ ਦੇ ਰਿਸ਼ਤੇਦਾਰਾਂ ਦੀਆਂ ਜ਼ਮੀਨਾਂ ਸੀ 17 ਲੱਖ ਏਕੜ, 17 ਲੱਖ ਏਕੜ 784 ਪਿੰਡਾਂ ਦੇ। ਉਹਦੇ ਤੇਜਾ ਸਿੰਘ ਸੁਤੰਤਰ, ਧਰਮ ਸਿੰਘ ਫੱਕਰ, ਹਰਨਾਮ ਸਿੰਘ ਚਮਕ, ਇੱਦਾਂ ਵੱਡੇ ਵੱਡੇ ਲੀਡਰ ਹੋਏ ਆ ਜਿਨ੍ਹਾਂ ਨੇ ਬਹੁਤ ਲੰਬਾ ਚਿਰ ਲੜਾਈਆਂ ਲੜੀਆਂ। ਮਹਾਰਾਜਾ ਨਾਭਾ ਮਾੜੀ ਮੋਟੀ ਇਹਨਾਂ ਦੀ ਮਦਦ ਕਰਦਾ ਹੁੰਦਾ ਸੀ, ਨਹੀਂ ਤਾਂ ਪੁਲਿਸ ਚੱਕ ਜਾਂਦੀ ਸੀ। ਕਿਸ਼ਨਗੜ੍ਹ ਪਿੰਡ ਅੱਜ ਵੀ ਮਾਨਸਾ 'ਚ ਆ, ਉੱਥੇ ਮਿਲਟਰੀ ਨੇ ਘੇਰ ਕੇ ਗੋਲੀ ਇੱਕ ਦੂਜੇ ਦੇ ਸਾਹਮਣੇ ਚੱਲੀ ਸੀ। ਸੁਤੰਤਰ ਉਹਨਾਂ ਨੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਸੀਗੀਆਂ, ਵਲੰਟੀਅਰ ਕਮੇਟੀਆਂ, ਵੀ ਜੇ ਕਿਸੇ ਪਿੰਡ ਦੇ ਵਿੱਚ ਪੁਲਿਸ ਜਾਂ ਰਾਜਿਆਂ ਦੇ ਗੁੰਡੇ ਆ ਕੇ ਧੱਕਾ ਕਰਦੇ ਆ ਤੇ ਉਹ ਜਿਹੜੇ ਪਿੰਡਾਂ 'ਚ ਵਲੰਟੀਅਰ ਬਣੇ ਸੀਗੇ, ਉਹ ਇੱਕਦਮ ਇਕੱਠੇ ਹੋ ਕੇ ਉੱਥੇ ਚੱਲ ਜਾਂਦੇ ਸੀ, ਤਾਂ ਲੋਕ ਬਚਦੇ ਸੀ। ਹੁਣ ਨਵੀਂ ਗੱਲ ਫੜੀ ਆ ਵੀ ਰੌਲਾ ਬੁਰਜ ਵਾਲਿਆਂ ਦਾ, ਬੰਦੇ ਜੰਡਿਆਲੇ ਝੰਡਾ ਮਾਰਚ ਕਰਦੇ, ਅਸੀਂ ਮੋੜੀਏ ਪਿੱਛੇ ਨੂੰ ਵੀ ਜਾ ਕੇ ਯਾਰ ਧਰ ਬਣਦਾ ਰਾਹ ਘੇਰੋ, ਉਹ ਘੇਰੋ। ਸੰਗੋਵਾਲ ਤੋਂ, ਖਹਿਰਿਆਂ ਤੋਂ ਇਹ ਆ ਕੇ ਤੁਹਾਡੀ ਹਮਾਇਤ 'ਚ ਆਏ ਤਾਂ ਬਚਾਅ ਹੋਇਆ। ਜੇ ਮੰਡ ਵਾਲਿਆਂ ਦੇ ਸਾਰੇ ਸਰਗਰਮ ਹੁੰਦੇ ਤਾਂ ਬਾਹਰੋਂ ਆਉਣ ਦੀ ਲੋੜ ਹੀ ਨਾ ਪੈਂਦੀ। ਪਿੰਡ ਪਿੰਡ ਦੀ ਕਮੇਟੀ ਚਾਹੀਦੀ ਆ, ਜੇ ਇਹ ਹਮਲਾ ਕਿਸੇ ਇੱਕ ਪਿੰਡ 'ਚ ਹੁੰਦਾ, ਦੂਜੇ ਪਿੰਡ ਵਾਲੇ ਉੱਥੇ ਪਹੁੰਚਣ, ਕਿਉਂਕਿ ਹਮਲਾ ਬੜੀ ਤੇਜ਼ੀ ਨਾਲ ਵੱਧ ਰਿਹਾ। ਜਿਵੇਂ ਸੰਤੋਖ ਨੇ ਦੱਸਿਆ, 3 ਦਿਨ ਪਹਿਲਾਂ ਜਲੰਧਰ ਦੇ ਡੀਸੀ ਨੇ ਕਹਿ ਦਿੱਤਾ ਵੀ ਇਸ ਮਹੀਨੇ ਦੇ ਅਖੀਰ ਤੱਕ ਜਿੱਦਾਂ ਦੀਆਂ ਵੀ ਜ਼ਮੀਨਾਂ, ਚਾਹੇ ਪੰਚਾਇਤ ਦੀਆਂ, ਚਾਹੇ ਜੰਗਲਾਤ ਦੀਆਂ, ਚਾਹੇ ਦਰਿਆ ਦੀਆਂ, ਉਹਨਾਂ ਸਾਰਿਆਂ ਨੂੰ ਮਾਰਕ ਕਰ ਲਓ ਤੇ ਅਗਲੀ ਤੁਹਾਡੀ ਜਿਹੜੀ ਆ ਝੋਨੇ ਆ, ਇਹ ਤੋਂ ਬਾਅਦ ਕਿਸੇ ਤੁਹਾਨੂੰ ਬੀਜਣ ਨਹੀਂ ਦੇਣੀ, ਜੇ ਤੁਸੀਂ ਸਰਗਰਮ ਨਾ ਹੋ। ਹੋਇਆ ਬਹੁਤ ਵਾਰੀ ਆ। ਤੇ ਸਾਡੀਆਂ ਮੂਹਰੇ ਮੰਗਾਂ ਕਿੱਦਾਂ ਦੀਆਂ ਹੁੰਦੀਆਂ, ਮੈਨੂੰ ਤਾਂ ਕਈ ਵਾਰੀ ਹਾਸਾ ਆਉਂਦਾ ਹੁੰਦਾ ਪਿਛਲੀਆਂ ਗੱਲਾਂ ਚੇਤੇ ਕਰਕੇ। ਮੁੰਡੇ ਤਾਂ ਨਵੇਂ ਆ ਬੁਰਜ ਵਾਲੇ। ਚੀਮਾ ਜੀ ਜੀਂਦੇ ਹੁੰਦੇ ਸੀ, ਅਸੀਂ ਇੱਕ ਵਾਰੀ ਉੱਥੇ ਰੈਲੀ ਕਰਨ ਗਏ ਤੇ ਸ਼ਾਇਦ ਉਦੋਂ 88 ਦੇ ਹੜ੍ਹ ਆਏ ਸੀ। ਅਸੀਂ ਬੋਹੜ ਥੱਲੇ ਇਕੱਠੇ ਕੀਤੇ, ਜਿੱਥੇ ਗੁਰਦੁਆਰਾ ਸਾਹਿਬ ਆ ਹੁਣ, ਉੱਥੇ ਚੀਮਾ ਜੀ ਚੰਗਾ ਭਾਸ਼ਣ ਭੂਸ਼ਣ ਕੱਢਿਆ ਵੀ ਅਸੀਂ ਤੁਹਾਡੇ ਮੁਆਵਜ਼ਾ ਲੈਣਾ, ਤੁਸੀਂ ਆਹ ਕਰਨਾ, ਰੈਲੀ ਕਰਨੀ ਆ। ਉੱਥੇ ਇੱਕ ਨਿਹੰਗ ਸਿੰਘ ਹੁੰਦੇ ਸੀ ਛੋਟੇ ਕੱਦ ਦੇ, ਉਹ ਬਾਲਟੀ ਨਾਲ ਨਾਲੇ ਸਾਨੂੰ ਠੰਡਾ ਪਾਣੀ ਪਿਲਾਈ ਜਾਣ ਤੇ ਚੀਮੇ ਨੂੰ ਕਹਿੰਦੇ, ਜਿੱਦਾਂ ਤੁਸੀਂ ਬੋਲੀ ਬੋਲਦੇ ਆ, ਚੀਮਾ ਮੁਆਵਜ਼ਾ ਮੁਆਵਜ਼ਾ ਛੱਡ, ਨੂਰ ਮਹਿਲ ਨੂੰ ਕਿ ਹਫ਼ਤਾ ਤੱਕ ਗੇੜਾ ਨਾ ਮਾਰਨ, ਮੁਆਵਜ਼ਾ ਅਸੀਂ ਆਪ ਹੀ ਪੂਰਾ ਕਰ ਲੈਣਾ। ਭਾਵ ਕੀ ਵੀ ਸਾਨੂੰ ਮੁਆਵਜ਼ੇ ਦੀ ਲੋੜ ਨਹੀਂ, ਅਸੀਂ ਦਾਰੂ ਦੂਰੂ ਵੇਚ ਲੈਣਾ। ਇਹ ਅਸੀਂ ਆਪਣੇ ਆਪ ਨੂੰ ਥੱਲੇ ਕਿਉਂ ਨਹੀਂ ਜਾ ਰਹੇ ਹਾਂ? ਕਿਉਂ ਨਿਘਾਰ ਵੱਲ ਜਾ ਰਹੇ ਹਾਂ? ਅਸੀਂ ਆਪਣੀ ਦਸਾਂ ਨੌਂ ਦੀ ਕਿਰਤ ਕਿਉਂ ਨਹੀਂ ਕਰਨੀ ਚਾਹੁੰਦੇ? ਇਹ ਇੱਕ ਪਿੰਡ ਦੀ ਨਹੀਂ, ਬਹੁਤ ਪਿੰਡਾਂ ਦੀਆਂ ਤਿੰਨੇ ਕਹਾਣੀਆਂ ਮਸ਼ਹੂਰ ਆ, ਮੈਂ ਸਾਰੀਆਂ ਨਹੀਂ ਦੱਸਣੀਆਂ। ਉਹ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ 784 ਪਿੰਡਾਂ ਦੀ ਲੜਾਈ 46 ਤੋਂ ਲੈ ਕੇ 52 ਤੱਕ ਲੜੀ ਗਈ ਹੈ, 6 ਸਾਲ ਲਗਾਤਾਰ। ਬਹੁਤ ਸਾਰੇ ਲੋਕ ਸ਼ਹੀਦ ਹੋਏ। ਤੇਜਾ ਸਿੰਘ ਸੁਤੰਤਰ ਦੀ ਤੁਸੀਂ ਕਹਾਣੀ ਪੜ੍ਹੀ ਹੋਣੀ ਆ, ਅਖਬਾਰਾਂ 'ਚ ਵੀ ਆਉਂਦੀ ਆ ਵੀ ਐਮਪੀ ਬਣ ਗਿਆ। ਪਹਿਲਾਂ ਉਹਨੇ ਗੁਰਦਾਸਪੁਰ 'ਚ ਗੁਰਦੁਆਰਾ ਆਜ਼ਾਦ ਕਰਾਇਆ, ਬਹੁਤ ਮਹਾਨ ਆਦਮੀ ਸੀ। ਆਹ ਜਿਹੜੀ ਨਕੋਦਰ ਵਾਲੀ ਲੜਾਈ ਆ, ਉਹ 'ਚ ਵੀ ਉਹਦਾ ਬਹੁਤ ਵੱਡਾ ਹਿੱਸਾ ਸੀ। ਤੇ ਜਦੋਂ 71 ਵਿੱਚ ਐਮਪੀ ਬਣਿਆ ਤੇ ਪਾਰਲੀਮੈਂਟ ਵਿੱਚ ਬੋਲਣ ਵੇਲੇ ਉਹਨਾਂ ਦੀ ਮੌਤ ਹੋਈ ਆ। ਇੰਦਰਾ ਗਾਂਧੀ ਜੀਂਦੀ ਸੀ, ਜਦੋਂ ਉਹਦਾ ਝੋਲਾ ਖੋਲ੍ਹਿਆ ਤੇ ਉਹਦੇ ਵਿੱਚੋਂ ਦੋ ਰੋਟੀਆਂ ਤੇ ਅਚਾਰ ਦੀ ਫਾੜੀ ਲੱਭੀ ਸੀ। ਤੇ ਇੰਦਰਾ ਗਾਂਧੀ ਨੇ ਆਪ ਕਿਹਾ ਸੀ ਕਿ ਮੈਂ ਹੈਰਾਨ ਆ ਕਿ ਮੇਰੀ ਪਾਰਲੀਮੈਂਟ ਵਿੱਚ ਇੱਦਾਂ ਦੇ ਮਹਾਨ ਲੋਕ ਵੀ ਹੈਗੇ, ਮੈਂਬਰ ਪਾਰਲੀਮੈਂਟ ਬਣ ਕੇ ਸਬਜ਼ੀ ਨਾਲ ਨਹੀਂ ਸੀ ਰੋਟੀ, ਅਚਾਰ ਦੀ ਫਾੜੀ ਨਾਲ, ਤੇ ਦੋ ਰੋਟੀਆਂ ਪਈਆਂ ਆਪਣੇ ਝੋਲੇ 'ਚ, ਇੱਕ ਡੈਰੀ ਬਸ। ਉਹਨਾਂ ਲੋਕਾਂ ਨੇ ਲੜਾਈਆਂ ਤੁਹਾਡੇ ਲੜੀਆਂ, ਐਵੇਂ ਨਹੀਂ ਬੈਠੇ ਆਪਾਂ। ਉਹ ਲੜਾਈਆਂ 'ਚ ਬੜੇ ਲੋਕਾਂ ਨੇ ਯੋਗਦਾਨ ਪਾਇਆ। ਤੇ ਅਖੀਰ ਨੂੰ ਸਮਝੌਤਾ ਕਿਉਂ ਹੋਇਆ, ਉਹ ਜਿਹੜਾ ਤੁਹਾਡੇ ਸੋਚਣ ਦੀ ਲੋੜ ਆ। ਅਸੀਂ ਕੀ ਕਰਦੇ ਹਾਂ, ਕੋਈ ਲੀਡਰ ਦਾ ਵੋਟਾਂ ਪਾ ਦਿਓ, ਤੁਹਾਡੀ ਜ਼ਮੀਨ ਪੱਕੀ। ਇੱਕ ਵਾਰੀ ਭੁੱਲਰ ਨੇ ਕਹਿ ਤਾ, ਸਾਰੀਆਂ ਅਕਾਲੀਆਂ ਨੂੰ ਵੋਟਾਂ, ਕਾਮਰੇਡਾਂ ਦੀਆਂ ਵੋਟਾਂ ਨਾ ਲੱਭਣ। ਫਿਰ ਬੀਬੀ ਨੇ ਲਾਰਾ ਲਾਤਾ, ਬੀਬੀ ਨੂੰ ਵੋਟਾਂ ਮਿਲ ਗਈਆਂ, ਜ਼ਮੀਨਾਂ ਤੁਹਾਨੂੰ ਪੱਕੀਆਂ ਹੋ ਗਈਆਂ। ਆਹ ਸੜਕ ਦਾ ਇੱਥੇ ਆਪਾਂ ਜਾਮ ਲਾਇਆ ਤਾਲਬਾਨ ਵਾਲਿਆਂ ਨੇ, ਬੱਬੂ ਹੋਣਾਂ ਨੇ, ਸੜਕ ਤੇ ਬੈਠੇ ਰਹੇ ਕਈ ਦਿਨ। ਮੈਨੂੰ ਕਹਿੰਦੇ ਕਾਮਰੇਡ ਜੀ, ਬੀਬੀ ਕਹਿੰਦੀ ਆਪਾਂ ਤਾਂ ਦੋਹਰੀ ਕਰ ਦੇਣੀ ਸੜਕ, ਤੁਸੀਂ ਧਰਨਾ ਚੱਕ ਲਓ। ਮੈਂ ਕਿਹਾ ਇਹਨੂੰ ਕਿਹਾ ਬਣਾ ਲਾ ਪਹਿਲਾਂ ਤਾਂ, ਦੋਹਰੀ ਦਾ ਬਾਅਦ 'ਚ ਕਰ ਲਈ, ਕਹਿ ਤਾਂ ਬਣਾ ਲਾ। ਲਾਰਾ ਲਾ ਕੇ ਚੱਲ ਗਏ, ਮੁੜ ਕੇ ਦਰਸ਼ਨ ਹੀ ਨਹੀਂ ਹੋਏ ਉਹਦੇ। 15 ਦਿਨ ਦਾ ਵਾਅਦਾ ਕੀਤਾ ਸੀ, 15 ਦਿਨ ਦਾ ਵਾਅਦਾ ਕਰਕੇ ਚੱਲ ਗਏ, ਮੁੜ ਕੇ ਆਏ ਨਹੀਂ। ਸੋ ਇੱਦਾਂ ਦੇ ਲਾਰੇ ਲੱਪੇ ਬੜੇ ਲਾਉਣਗੇ। ਉਹ ਜਿਹੜੀ 17 ਲੱਖ ਏਕੜ ਜ਼ਮੀਨ ਹੈ, ਕਿਉਂ ਮਿਲੀ? ਕਿਉਂਕਿ ਉਸ ਵੇਲੇ ਗਿਆਨ ਸਿੰਘ ਰਾੜੇ ਵਾਲੇ ਦੀ ਸਰਕਾਰ ਸੀ, ਉਹਦੀ ਘੱਟ ਗਿਣਤੀ ਸਰਕਾਰ ਰਹਿ ਗਈ। ਕਾਮਰੇਡਾਂ ਦੇ ਤਿੰਨ ਐਮਐਲਏ ਸੀ ਸਿਰਫ, ਉਹਨੂੰ ਵੋਟਾਂ ਦੀ ਲੋੜ ਸੀ। ਉਹਨੇ ਕਾਮਰੇਡਾਂ ਨੂੰ ਕਿਹਾ ਸਾਡੀ ਵੋਟਾਂ ਪਾ ਦਿਓ ਮੈਨੂੰ। ਉਹ ਕਹਿੰਦੇ ਵੋਟਾਂ ਤਾਂ ਮਿਲਣਗੀਆਂ, ਆਹ ਜ਼ਮੀਨ ਦੇ ਜੱਟਾਂ ਨੂੰ, ਬਟਾਈਦਾਰਾਂ ਨੂੰ, ਜਿਹੜੀ ਰਾਜੇ ਮਹਾਰਾਜੇ ਦੀ ਜ਼ਮੀਨ ਆ, ਜ਼ਮੀਨ ਦੇ ਦੇ, ਵੋਟਾਂ ਲੈ ਲਾ। ਉਹਨੇ ਫਿਰ ਕਿਹਾ ਵੀ ਇਹ ਤਾਂ ਕੰਮ ਬੜਾ ਖਰਾਬ ਆ ਉਹਦਾ। ਫਿਰ ਉਹਨੇ ਰਾਜਿਆਂ ਨੂੰ ਕਿਹਾ ਵੀ ਜ਼ਮੀਨ ਤਾਂ ਇਹਦੀ ਖੋਹ ਹੀ ਲੈਣੀ ਤੁਹਾਡੇ ਕੋਲੋਂ, ਮੇਰੀ ਸਰਕਾਰ ਵੀ ਚੱਲ ਜਾਣੀ ਹੈ, ਤੁਸੀਂ ਮੇਰੀ ਸਰਕਾਰ ਤਾਂ ਬਚਾ ਲੈਣ ਦਿਓ। ਇੱਕ ਇੱਕ ਰੁਪਏ ਨੂੰ 17 ਲੱਖ ਏਕੜ ਜ਼ਮੀਨ ਲਈ ਆ ਪਿਪਸੂ ਦੀ।
ਉਹ ਮਾਲਕ ਬਣ ਗਏ, ਗਾਂਹ ਨਿਆਣੇ ਅਮੀਰ ਹੋ ਗਏ। ਅਸੀਂ ਇੱਕ ਇਲੈਕਸ਼ਨ ਲੜਨ ਗਏ ਸੰਗਰੂਰ ਦੇ ਵਿੱਚ, ਪਰ ਇਹ ਪਰਲਾ ਪਿੰਡ ਆ ਨਿਹਾਲਗੜ੍ਹ, ਉੱਥੇ ਦਾ ਸੀਪੀਆਈ ਦਾ ਜਨਰਲ ਸੈਕਟਰੀ ਕਿਸਾਨ ਸਭਾ ਦਾ ਬਲਦੇਵ ਸਿੰਘ ਨਿਹਾਲਗੜ੍ਹ, ਉਹਦੇ ਪਿੰਡ ਗਏ, ਤਿੰਨ ਕੰਬਾਈਨਾਂ ਖੜੀਆਂ, ਬੜੀ ਮੋਟੀ ਜ਼ਮੀਨ। ਅਸੀਂ ਕਿਹਾ ਯਾਰ ਕੋਈ ਫੰਡ ਫੁੰਡ ਦੇ ਦਿਓ। ਉਹ ਕਹਿੰਦੇ ਜ਼ਮੀਨਾਂ ਤਾਂ ਕਾਮਰੇਡਾਂ ਨੇ ਦਵਾਈਆਂ ਆ, ਪਰ ਹੁਣ ਅਸੀਂ ਅਕਾਲੀ ਬਣ ਗਏ, ਤੇ ਤੁਸੀਂ ਇੱਦਾਂ ਕਰੋ, ਤਿੰਨ ਬੋਰੀਆਂ ਕਣਕ ਦੀਆਂ ਲੈ ਜਾਓ ਲੰਗਰ ਚਲਾਉਣ ਲਈ। ਯਾਨੀ ਜ਼ਮੀਨਾਂ ਦਵਾਉਣ ਵਾਲੇ ਆਗੂ ਲਾਲ ਝੰਡੇ ਵਾਲੇ, ਵੋਟਾਂ ਕਹਿੰਦੇ ਅਸੀਂ ਅਕਾਲੀ ਨੂੰ ਪਾਉਣੀਆਂ। ਬੜੀ ਹੈਰਾਨੀ ਹੋਈ। ਕਸੂਰ ਨਹੀਂ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਵਿੱਚ ਵਿਚਾਰਧਾਰਾ ਨਹੀਂ ਭਰੀ, ਉਹਨਾਂ ਦਾ ਕੰਮ ਕਰਾਤਾ, ਕੰਮ ਹੋ ਗਿਆ। 59 ਦਾ ਮੋਰਚਾ ਦੂਆ ਲੱਗਾ, ਜਦੋਂ ਕੈਰੋਂ ਨੇ ਟੈਕਸ ਲਾਇਆ ਆਪਣੇ ਤੇ ਕਿ ਤੁਹਾਡੇ ਨਹਿਰਾਂ ਕਰਤੀਆਂ, ਖੁਦ ਤੁਸੀਂ ਖੁਸ਼ਹਾਲ ਹੋ ਗਏ ਆ, ਤੁਹਾਡੇ ਤੇ ਖੁਦ ਸ਼ਹੀਦੀ ਟੈਕਸ ਲੱਗਣਾ 135 ਕਰੋੜ ਦਾ। ਲੋਕ ਲੜੇ, ਹਰ ਪਿੰਡ ਚੋਂ ਜਥੇ ਗਏ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਬੜੀ ਵੱਡੀ ਉੱਚ ਹਮਾਇਤ ਕੀਤੀ। ਲੋਕਾਂ ਨੇ ਟੈਕਸ ਨਹੀਂ ਦਿੱਤਾ ਵੀ ਅਸੀਂ ਨਹੀਂ ਦੇਣਾ। ਤੇ ਮਾਫ ਕਦੋਂ ਹੋਇਆ? ਜਦੋਂ 67 ਦੇ ਵਿੱਚ ਕਾਮਰੇਡਾਂ ਦੀ ਤੇ ਅਕਾਲੀਆਂ ਦੀ ਸਾਂਝੀ ਸਰਕਾਰ ਬਣੀ ਤਾਂ ਮਾਫ ਹੋਇਆ। ਜੇ ਉਹ 'ਚ ਕਾਮਰੇਡ ਨਾ ਹੁੰਦੇ, ਉਹ ਟੈਕਸ ਨਹੀਂ ਸੀ ਮਾਫ। ਪਹਿਲੀਆਂ ਜ਼ਮੀਨਾਂ ਕਾਮਰੇਡਾਂ ਕਰਕੇ ਮਿਲੀਆਂ, ਖੁਦ ਸ਼ਹੀਦੀ ਟੈਕਸ 67 ਦੇ ਵਿੱਚ ਕਾਮਰੇਡਾਂ ਕਰਕੇ ਮਿਲਿਆ, ਨਹੀਂ ਤਾਂ ਨਹੀਂ ਸੀ ਮਿਲਦਾ। ਸੋ ਜੇ ਧਿਰ ਕੋਈ ਚੰਗੀ ਨਹੀਂ ਹੋਊਗੀ, ਅਗਲੇ ਕਹਿੰਦੇ ਕੀ ਲੋੜ ਪਈ ਇਹਨੂੰ, ਲਾਰਾ ਜਿਹਾ ਲਾਓ। ਪਿੰਡ ਦਾ ਇੱਕ ਚੌਧਰੀ ਹੁੰਦਾ, ਉਹਨੂੰ 10,000 ਰੁਪਈਆ ਫੜਾਉਂਦੇ ਆ, ਇੱਕ ਬੋਰੀ ਡੋਡਿਆਂ ਦੀ, ਦੋ ਕੁ ਪੇਟੀਆਂ ਸ਼ਰਾਬ ਦੀਆਂ, ਵੋਟਾਂ ਪੱਕੀਆਂ। ਇੰਨੇ ਕੁ ਲਾਰੇ ਨੇ ਆਪਾਂ ਸੂਤ ਆ ਜਾਂਦਾ ਕੰਮ ਆਪਣਾ। ਆਹ ਨਕੋਦਰ ਤਹਿਸੀਲ ਦੀ 27,000 ਏਕੜ ਜ਼ਮੀਨ ਹੈ। ਇਹ 'ਚ ਕੁਲਵੰਤ ਮੰਡਿਆਲਾ, ਅਰਜਨ ਅਣਜਾਣ ਖੁਰਲਾਪੁਰ ਵਾਲੇ, ਆ ਖੁਰਲਾਪੁਰੀ ਸਾਰੇ ਬੈਠੇ ਆ, ਸਵਰਨ ਹੋਣੀ, ਮੇਜਰ ਹੋਣੀ, ਇਹਨਾਂ ਦੇ ਬਜ਼ੁਰਗ, ਸਾਰਾ ਪਿੰਡ ਦੇ ਸੈਂਟਰ ਸੀ ਸੰਗੋਵਾਲ। ਉਹ ਰੂਸ ਦੇ ਵੱਡੇ ਵੱਡੇ ਟੈਂਕ ਵੀ ਇੱਥੇ ਆ ਗਏ ਸੀ, ਬਾਈਲਾਸ ਟਰੈਕਟਰ ਵੀ ਆ ਗਏ ਸੀ। ਇਹਨਾਂ ਨੂੰ ਜ਼ਮੀਨ ਵਾ ਕਹਿੰਦੇ ਸੀਡ ਫਾਰਮ ਲਾਉਣਾ, ਉਹਦਾ ਨਾਂ ਸੀ ਸੰਗੋਵਾਲ ਸੀਡ ਫਾਰਮ। ਸਾਰੀ ਜ਼ਮੀਨ ਤੇ ਕਬਜ਼ਾ ਕਰਨ ਲੱਗੇ ਸੀ 70 71 ਦੇ, 70 71 ਦੀ ਗੱਲ ਹੈ ਨਾ, 70 71 ਦੀਆਂ ਗੱਲਾਂ ਨੇ। ਉਹਦੇ ਖਿਲਾਫ ਲੜਾਈ ਲੜੀ, ਕੁਲਵੰਤ ਮੰਡਿਆਲਾ ਇੰਗਲੈਂਡ ਛੱਡ ਕੇ ਆਇਆ, ਅਰਜਨ ਅਣਜਾਣ ਉਦੋਂ ਗੀਤ ਲਿਖਣੇ ਸ਼ੁਰੂ ਕੀਤੇ ਉਹਨੇ, ਬੜੇ ਵੱਡੇ ਵੱਡੇ ਵਧੀਆ ਗੀਤ। ਉਹ ਜ਼ਮੀਨ ਤਾਂ ਬਚੀ ਜੇ ਇਹਨਾਂ ਨੇ ਉਹਨੀ ਕੋਈ ਫਸਲ ਬੀਜਣੀ, ਬੂਟੇ ਲਾਉਣੇ ਨਹੀਂ, ਤੇਲ ਪਾ ਦੇਣਾ ਡੀਜ਼ਲ। ਅੱਜ ਬੂਟੇ ਲਾ ਕੇ ਡੀਜ਼ਲ ਪਾਉਣਾ, ਬੂਟੇ ਸੁੱਕ ਜਾਣੇ, ਫੇਰ ਉਹਨੀ ਦੌੜ ਜਾਣਾ, ਫੇਰ ਇਹ ਨਹੀਂ ਕਬਜ਼ਾ ਕਰ ਲੈਣਾ। ਲਗਾਤਾਰ ਸੰਗੋਵਾਲ ਸੈਂਟਰ ਬਣਿਆ ਰਿਹਾ ਸੀਡ ਫਾਰਮ ਦੇ ਨਾਂ ਤੇ। ਸੈਂਟਰ ਗੌਰਮੈਂਟ ਦਾ ਜ਼ੋਰ ਲੱਗਾ ਪਿਆ ਸੀ, ਪਰ ਲੋਕ ਲੜੇ, ਕਬਜ਼ਾ ਆਪਾਂ ਬਾਹਰ ਰੱਖ ਲਿਆ। ਹੁਣ ਅੱਜ ਤੱਕ ਕੀ ਵਾਪਰਿਆ? ਅਬੋਹਰ ਦੇ ਵਿੱਚ ਕੱਚਾ ਪੱਕਾ ਫੀਡ ਸੀਡ ਫਾਰਮ ਆ, ਉੱਥੇ ਸੱਤ ਪੰਚਾਇਤਾਂ ਵੀ ਬਣ ਗਈਆਂ, ਸੱਤ ਪੰਚਾਇਤਾਂ। ਆਪਣਾ ਲੀਡਰ ਉੱਥੇ ਹੁੰਦਾ ਸੀ ਕੁਲਵੰਤ ਸਿੰਘ ਕਿਰਤੀ, ਸਾਡੇ ਵੇਲੇ ਨੌਜਵਾਨ ਸਭਾ ਲੀਡਰ ਸੀਗਾ। ਉਹਨੂੰ ਵਿਚਾਰੇ ਨੂੰ ਕੈਂਸਰ ਹੋ ਗਈ ਕੁਦਰਤੀ। ਉੱਥੇ ਹੁਣ ਬਾਈਪਾਸ ਬਣ ਰਿਹਾ, ਸੜਕ ਜਿਹੜੀਆਂ ਵੱਡੀਆਂ ਸੜਕਾਂ ਬਣ ਰਹੀਆਂ।
ਉਹ ਉੱਥੇ ਧਰਨਾ ਲਗਾਇਆ। ਉਹ ਕਹਿੰਦੇ ਤੁਹਾਨੂੰ ਮੁਆਵਜ਼ਾ ਦਿਓ। ਕਹਿੰਦੇ ਤੁਹਾਨੂੰ ਮੁਆਵਜ਼ਾ ਦਾ, ਤੁਸੀਂ ਤਾਂ ਜ਼ਮੀਨ ਦੇ ਮਾਲਕ ਹੀ ਹੈ, ਤੁਸੀਂ ਆਬਾਦਕਾਰ ਆ। ਕੱਚਾ ਪੱਕਾ ਸੀਡ ਬਣੇ ਨੂੰ, ਸੀਡ ਫਾਰਮ 47 ਦਾ ਬਣਿਆ, ਅੱਜ ਦਾ ਨਹੀਂ, 47 ਦੇ ਕਾਬਜ਼ੇ ਆ। ਉੱਥੇ ਪੰਚਾਇਤਾਂ ਵੀ 7 ਬਣ ਗਈਆਂ, ਸੱਤੇ ਪੰਚਾਇਤਾਂ ਆਪਣੀਆਂ ਲਾਲ ਝੰਡੇ ਵਾਲਿਆਂ ਦੀਆਂ। ਉੱਥੇ ਉਹ ਮੰਜੇ ਡਾਹ ਕੇ ਬੈਠੀ ਆ ਬੀਬੀਆਂ ਬੁੜੀਆਂ, ਲੰਗਰ ਪੱਕਦਾ, ਮਿੱਟੀ ਪਾ ਕੇ ਲੁੱਕ ਨਹੀਂ ਪਾਉਣ ਦਿੰਦੇ ਬੰਦੇ ਆਪਣੇ, ਕਿ ਇਹਦੇ ਜ਼ੋਰ ਨਾਲ ਕੇ ਲੁੱਕ ਵੀ ਪਾ ਜਾਣਗੇ, ਪਰ ਮੁਆਵਜ਼ਾ ਕਹਿੰਦੇ ਤੁਹਾਨੂੰ ਇੱਕ ਪੈਸਾ ਨਹੀਂ ਮਿਲਣਾ। ਆਹ ਪਿੰਡ ਆ ਜਾਰਾ ਪਿੰਡ ਪਟਿਆਲੇ ਦੇ ਨਾਲ, ਇੱਕ ਹਫ਼ਤਾ ਪੁਰਾਣੀ ਗੱਲ ਆ, ਤੁਸੀਂ ਦੇਖਿਆ ਹੋਣਾ ਕਿਸਾਨਾਂ ਦਾ ਤਾਂ ਪੁਲਿਸ ਦੀ ਟੱਕਰ ਹੋਈ ਆ, 18 ਖੇਤ ਆ ਗਏ ਉਹਦੇ ਵਿੱਚ, ਬਾਈਪਾਸ ਜਿਹੜਾ ਕੱਢਣ ਲੱਗੇ ਆ ਨਾਭੇ ਲਾਗੇ, ਉੱਥੇ ਆ ਕੇ ਪੁਲਿਸ ਨੇ ਧੱਕੇ ਨਾਲ ਝੋਨਾ ਵਾਹਤਾ, ਝੋਨਾ ਫੜਿਆ ਤੁਹਾਡੇ ਸਾਹਮਣੇ, ਉਹਦੇ ਵਿੱਚ ਜੇਸੀਬੀਆਂ ਚਲਾਤੀਆਂ, ਟਰੈਕਟਰ ਚਲਾਤੇ। ਉੱਥੇ ਉਹਨਾਂ ਨੂੰ ਕਿਹਾ ਵੀ ਸਾਨੂੰ ਇਹਦਾ ਕੁਛ ਤਾਂ ਦਿਓ। ਉਹ ਕਹਿੰਦੇ ਤੁਹਾਨੂੰ ਕਾਹਦਾ ਮਿਲਣਾ, ਉਹ ਕਿਸੇ ਡੇਰੇ ਦੀ ਜ਼ਮੀਨ ਹੈ। ਉਹ ਕਹਿੰਦਾ ਤੁਸੀਂ ਆਬਾਦ ਕਰ ਰਹੇ, ਤੁਹਾਨੂੰ ਕੁਛ ਨਹੀਂ ਮਿਲਣਾ। ਇਹ ਗੱਲ ਵੱਖਰੀ ਹੈ ਵੀ ਉਹਨੇ ਦੁਬਾਰਾ ਕਬਜ਼ਾ ਕਰ ਲਿਆ, ਕੱਲ੍ਹ ਨੂੰ ਝੋਨਾ ਦੁਬਾਰਾ ਲਾਤਾ, ਰੋਜ਼ ਲੜਾਈ ਬਣ ਗਈ ਨਾ। ਇਸ ਕਰਕੇ ਜੋ ਪ੍ਰਗਟ ਸਿੰਘ ਨੇ ਗੱਲਾਂ ਕਹੀਆਂ, ਬੜੀ ਦੂਰੋਂ ਚੱਲ ਕੇ ਆਏ ਆ, ਸਪੈਸ਼ਲ ਸੱਦਿਆ ਉਹਨਾਂ ਨੂੰ, ਕਿਉਂਕਿ ਮੰਡ ਬੇਟ ਦੇ ਆਬਾਦਕਾਰਾਂ ਦੇ ਇੰਚਾਰਜ ਆ ਪੰਜਾਬ ਦੇ, ਉਹਨਾਂ ਦੀ ਅਗਵਾਈ ਥੱਲੇ ਆਪਾਂ ਪੰਜਾਬ ਦਾ ਇਹ ਮੋਰਚਾ ਬਣਾਉਣਾ। ਇੱਦਾਂ ਹੀ ਮੰਡ ਦੂਜਿਆਂ ਦਾ ਬਾਰਡਰ ਵਾਲਾ ਰਤਨ ਰੰਧਾਵੇ ਜੀ ਆ, ਗੰਨਿਆਂ ਦੇ ਪ੍ਰਧਾਨ ਜੀ ਆ, ਜਥੇਬੰਦੀ ਵੱਲੋਂ ਮੈਂ ਆ, ਇੱਧਰ ਰਲ ਮਿਲ ਕੇ ਅਸੀਂ ਸਾਰੇ ਚਲਾਉਣੇ ਆ। ਰਹਿਣੀ ਜਮਹੂਰੀ ਕਿਸਾਨ ਸਭਾ ਹੀ ਆ, ਪਰ ਵੱਖਰੀਆਂ ਸਮੱਸਿਆ ਨੇ ਵੱਖਰੇ ਲੋਕਾਂ ਦਾ ਆ। ਬੈਠੇ ਕੁਲਦੀਪ ਹੋਣੀ, ਸੁਖਬੀਰ ਬਾਦਲ ਵੇਲੇ ਨੇ ਕਹਿ ਤਾ ਜੀ ਅਸੀਂ ਇੱਥੇ ਬਣਾਉਣੀ ਆ, ਕੀ ਨਾਂ ਸੀ ਉਹਦਾ, ਝੀਲ ਬਣਾਉਣੀ ਆ, ਤੇ ਉਹਦਾ ਨਾਂ ਰੱਖਿਆ ਸੀਗਾ ਉਹਨੇ ਸੈਰਗਾਹ ਦੇ ਨਾਲ ਉਹਦੇ ਦੂਆ ਜੂਆ ਖੇਲਣ ਲਈ, ਕੀ ਉਹਦਾ ਨਾਂ ਕੁਛ ਸਪੈਸ਼ਲ ਹੁੰਦਾ, ਕਸੀਨੋ। ਕਸੀਨੋ ਹੁੰਦਾ, ਸ਼ਰਾਬਾਂ ਪੀਣੀਆਂ, ਜੂਏ ਖੇਡਣੇ, ਡਾਂਸ ਡੂੰਸ ਕਰਨੇ। 17,000 ਏਕੜ, 17.5 ਏਕੜ, ਇੱਕ ਪਾਸੇ ਨੂੰ 20 ਕਿਲੋਮੀਟਰ, ਇੱਕ ਪਾਸੇ ਨੂੰ 5 ਕਿਲੋਮੀਟਰ। ਕਹਿੰਦੇ ਸੈਰਗਾਹ ਬਣਾਉਣੀ ਆ, ਕਸੀਨੋ ਬਣਾਉਣੇ ਆ, ਸਰ ਬਣਾਉਣ ਦਾ ਹੀ ਮੰਤਰੀ ਇੱਥੇ ਦਾ। ਅਸੀਂ ਉੱਥੇ ਕਮੇਟੀਆਂ ਦੋ ਬਣਾ ਕੇ ਲਗਾਤਾਰ 2 ਮਹੀਨੇ ਲੜੇ ਆ। ਇਹ ਫਿਲੌਰ ਵਾਲਿਆਂ ਨੇ ਅਗਵਾਈ ਕੀਤੀ, ਸਾਰੇ ਪਿੰਡਾਂ ਜਲਸੇ ਮੀਟਿੰਗਾਂ ਹੋਈਆਂ, ਲੁਧਿਆਣੇ ਰੈਲੀਆਂ ਹੋਈਆਂ, ਫਿਲੌਰ ਹੋਈਆਂ। 17,500 ਏਕੜ ਦੇ ਵਿੱਚ ਜਿੱਥੇ ਜੂਆ ਘਰ ਬਣਨੇ ਸੀਗੇ, ਉੱਥੇ ਕਿਸਾਨ ਬਹਾਲ ਰੱਖੇ ਆ। ਕੋਈ ਬਹੁਤੀ ਪੁਰਾਣੀ ਗੱਲ ਨਹੀਂ, 12-13 ਸਾਲ ਪੁਰਾਣੀ ਗੱਲ ਨਹੀਂ ਸਰ। ਮਤਲਬ ਇਹ ਇੱਕ ਇੱਕ ਵਾਰੀ ਨਹੀਂ, ਹੱਲਾ ਬਾਰ-ਬਾਰ ਬੋਲਦੇ ਆ, ਬਾਰ-ਬਾਰ ਹੱਲਾ ਬੋਲਦੇ ਆ। ਹੁਣ ਤੁਹਾਨੂੰ ਦਾਸਤਾ ਨੇ ਕਹਿ ਹੀ ਦਿੱਤਾ ਕਿ ਨਿਸ਼ਾਨਦੇਹੀ ਕਰੋ, ਇਹਨਾਂ ਨੂੰ ਭਜਾ ਲਾਂਗੇ ਜਿੱਦਣ ਜੀ ਕਰੂਗਾ, ਕਿਉਂਕਿ ਐਸਕੇਐਮ ਨੇ ਬਹੁਤ ਵੱਡੀ ਲੜਾਈ ਲੜੀ ਸੀ। ਉਹਦੇ ਵਿੱਚ ਸਰਕਾਰ ਨੇ ਕੁਝ ਬੰਦੇ ਖਰੀਦ ਲਏ, ਆਪਣੀ ਮਰਜ਼ੀ ਨਾਲ ਮੋਰਚਾ ਲਵਾਤਾ। ਉਸ ਮੋਰਚੇ ਨਾਲ ਬੀਜੇਪੀ ਹਰਿਆਣੇ ਜਿੱਤ ਗਈ। ਉਹਨੇ ਹੁਣ ਫੈਸਲਾ ਕਰ ਲਿਆ ਬੀਜੇਪੀ ਵਾਲਿਆਂ ਨੇ ਤੇ ਆਪ ਵਾਲਿਆਂ ਨੇ ਵੀ ਜਿਹੜੇ ਕਿਸਾਨ ਆ ਇਹ ਤਾਂ ਰੋਜ਼ ਹੀ ਝੰਡਾ ਚੱਕੀ ਫਿਰਦੇ ਆ, ਉਹ ਕਹਿੰਦੇ ਜਗ੍ਹਾ ਨਹੀਂ ਟੋਲਦੇ, ਵਜ੍ਹਾ ਨਹੀਂ ਟੋਲਦੇ, ਜਗ੍ਹਾ ਟੋਲਦੇ ਆ, ਰੋਜ਼ ਪੰਗਾ ਪਾਉਂਦੇ ਆ, ਬੋਲਦਾ ਨਾ ਰੋਜ਼ ਹੀ। ਉਹ ਹੁਣ ਇਹ ਸਮਝਦੇ ਆ ਵੀ ਜੱਟਾਂ ਕੋਲੋਂ ਅਸੀਂ ਕੀ ਲੈਣਾ, ਇਹਨਾਂ ਨੂੰ ਦਫਾ ਕਰੋ, ਇਹਨਾਂ ਨੂੰ ਕੱਢੋ ਗਾਲਾਂ, ਬਾਕੀ ਕੈਟਾਗਰੀਆਂ ਇਕੱਠੀਆਂ ਕਰ ਲਓ। ਬੀਜੇਪੀ ਵਾਲਿਆਂ ਨੇ ਵੀ ਪਿੰਡਾਂ 'ਚ ਪੈਸੇ ਦੇ ਕੇ ਸ਼ਡਿਊਲਡ ਕਾਸਟ ਮੁਹੱਲਿਆਂ 'ਚ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ, ਭਰਤੀ ਸ਼ੁਰੂ ਕਰਤੀ ਹੈ ਪੈਸੇ ਦੇ ਕੇ। ਉਹਨਾਂ ਕਹਿੰਦੇ ਅਸੀਂ ਤੁਹਾਨੂੰ ਜ਼ਮੀਨਾਂ ਲੈ ਕੇ ਤੁਹਾਨੂੰ ਦੇਣੀ ਹੈ, ਲਾਰਾ ਲਾਉਣ ਨੂੰ ਕਿਹੜਾ ਹੈਗਾ, ਪੰਜ ਮਾਲੇ ਦਾ ਕੋਈ ਦਿੰਦਾ ਨਹੀਂ, ਜ਼ਮੀਨ ਕਿੱਥੋਂ ਦੇ ਦੇਣੀ ਆ। ਉਹ ਉਹਨਾਂ ਨੇ ਸਰਕਾਰਾਂ ਨੇ ਫੈਸਲਾ ਕਰ ਲਿਆ ਵੀ ਕਿਸਾਨਾਂ ਨੂੰ ਛੱਡੋ, ਇਹਨਾਂ ਤੇ ਡੰਡਾ ਫੇਰੋ, ਬਾਕੀ ਕੈਟੇਗਰੀਆਂ ਦੁਕਾਨਦਾਰ ਆ, ਮਜ਼ਦੂਰ ਆ, ਉਹਨਾਂ ਲੋਕਾਂ ਨੂੰ ਇਕੱਠੇ ਕਰਕੇ ਵੋਟਾਂ ਉਹਨਾਂ ਦੀਆਂ ਲੈ ਲਓ। ਜੋ ਹਰਿਆਣੇ ਵਿੱਚ ਕੀਤਾ ਉਹੀ ਭਗਵੰਤ ਮਾਨ ਹੁਣ ਕਰ ਰਿਹਾ। ਇਸ ਕਰਕੇ ਤੁਹਾਡੇ ਲਈ ਜਿਹੜੀ ਜ਼ਰੂਰੀ ਚੀਜ਼ ਆ, ਇੱਕ ਤਾਂ ਪਿੰਡ ਦੇ ਵਿੱਚ ਇਕਾਈ, ਇੱਕ ਘੱਟੋ ਘੱਟ 5 ਮੈਂਬਰਾਂ ਦਾ, 7 ਮੈਂਬਰਾਂ ਦਾ, 11 ਮੈਂਬਰਾਂ ਦਾ ਇੱਕ ਪੂਰਾ ਗਰੁੱਪ ਚਾਹੀਦਾ। ਜਦੋਂ ਲੋੜ ਹੋਵੇ ਉਦੋਂ ਸਕੂਟਰ ਚੱਕੇ ਤੇ ਭੱਜ ਗਏ, ਕਿਤੇ ਸਮੱਸਿਆ ਆਵੇ ਫਿਰ ਆਪਣਾ ਬਚਾਅ ਹੋਣਾ, ਨਹੀਂ ਤਾਂ ਨਹੀਂ ਬਚਾਅ ਹੋਣਾ। ਆਹ ਰੋਪੜ ਦੇ ਵਿੱਚ ਜਿੱਦਣ ਤੁਹਾਡੇ ਹੱਲਾ ਬੋਲਿਆ ਬੁਰਜ ਵਾਲਿਆਂ ਦੇ, ਤੁਹਾਡੇ 3 ਡਿਪਟੀ ਆਏ ਸੀ। ਉਸ ਦਿਨ ਰੋਪੜ ਦੇ ਵਿੱਚ ਅਸੀਂ ਜੰਗਲਾਤ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੈ ਬਹੁਤ ਸਾਰੇ ਪਿੰਡਾਂ ਦੇ ਵਿੱਚ। ਉਹਦੇ ਕਰਕੇ ਉੱਥੇ ਇੱਕ ਸੁਖਵਿੰਦਰ ਕੌਰ ਇੱਕ ਬੀਬੀ ਸਾਡੀ, ਉਹਦੀ ਯਾਦਗਾਰ ਵੀ ਬਣਾਈ ਆਪਣੀ ਜਥੇਬੰਦੀ ਨੇ। ਮੋਹਨ ਸਿੰਘ ਧਵਾਣਾ ਉੱਥੇ ਸੀਗਾ ਲੀਡਰ, ਮੈਂ ਉੱਥੇ ਲਗਾਤਾਰ ਜਾਂਦਾ ਰਿਹਾ। ਪੁਲਿਸ ਨਾਲ ਟੱਕਰ ਦੇ ਵਿੱਚ ਉਹਦੇ ਸੱਟ ਲੱਗ ਗਈ ਬੀਬੀ ਦੀ, ਸੁਖਵਿੰਦਰ ਕੌਰ ਦੀ। ਉਹਦੀ ਥੋੜ੍ਹੇ ਦਿਨਾਂ ਬਾਅਦ ਸ਼ਹਾਦਤ ਹੋ ਗਈ। ਅਸੀਂ ਉਹਨੂੰ ਮੁਆਵਜ਼ਾ ਵੀ ਲਿਆ ਕੇ ਦਿੱਤਾ 5 ਲੱਖ ਸਰਕਾਰ ਕੋਲੋਂ, 2 ਲੱਖ ਸ਼੍ਰੋਮਣੀ ਕਮੇਟੀ ਦਿੱਤਾ, 2 ਲੱਖ ਇਲਾਕੇ ਵਾਲਿਆਂ ਨੇ ਦਿੱਤਾ, ਉਹਦੀ ਯਾਦਗਾਰ ਬਣਾਈ। ਜਿੱਦਣ ਬੁਰਜ ਵਿੱਚ ਹੱਲਾ ਹੋਇਆ ਉਦਣ ਅਖਬਾਰ 'ਚ ਉਹਦੀ ਖਬਰ ਲੱਗੀ ਹੋਈ ਸੀ। ਕੇਵਲ ਸਿੰਘ SHO ਸੀਗਾ, DSP ਮੇਰਾ ਵਾਕਫ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਹੱਲਾ ਬੋਲਣ ਤਾਂ ਆ ਗਏ ਆ, ਸਾਡੇ ਕੋਲ ਵੀ ਬੀਬੀਆਂ ਦੋ ਤਿੰਨ ਹੈਗੀਆਂ, ਉਹਨੇ ਤੁਹਾਡੇ ਗਲ ਪੈ ਕੇ ਮਾਰਨਾ ਤੇ ਪਰਚਾ ਹੀ ਤੁਹਾਡੇ ਤੇ ਪਾਉਣਾ, ਅਖਬਾਰ ਪੜ੍ਹ ਲਾ। ਕੇਵਲ ਸਿੰਘ ਕਹਿੰਦਾ ਅਖਬਾਰ ਮੈਂ ਪੜ੍ਹ ਲਈ। ਮੈਂ ਕਿਹਾ ਤਿਆਰੀ ਕਰ ਲਾ ਪਰਚੇ ਦੀ। ਉਹ ਬਚਾਅ ਤਾਂ ਹੋ ਗਿਆ ਜੇ ਬੀਬੀ ਦੀ ਖਬਰ ਨਾ ਹੁੰਦੀ, ਸ਼ਾਇਦ ਆਪਣਾ ਉਧਰ ਮੁਕਾਬਲਾ ਹੋ ਜਾਂਦਾ। ਉਹ ਸ਼ਹਾਦਤ ਦਿੱਤੀ ਸੀ ਬੀਬੀ ਨੇ ਉਦੋਂ, ਉਹਦੇ ਕਰਕੇ ਆਪਾਂ ਬਚੇ ਹਾਂ। ਇਸ ਕਰਕੇ ਭਰਾਓ, ਜ਼ਰੂਰੀ ਚੀਜ਼ ਜਿਹੜੀ ਹੈ ਸਾਡੇ ਲਈ, ਅਸੀਂ ਜੇ ਪਿੰਡਾਂ ਦੇ ਵਿੱਚ ਉਹ ਪਾਰਟੀ ਤਕੜੀ ਨਹੀਂ ਹੁੰਦੀ ਜਿਹੜੀ ਪਾਰਟੀ ਤੁਹਾਡੀ ਹਮਾਇਤ ਕਰਦੀ। ਅਕਾਲੀ ਤੁਹਾਡੇ ਖਿਲਾਫ ਆ ਗਏ, ਆਪ ਵਾਲੇ ਤੁਹਾਡੇ ਖਿਲਾਫ ਆ ਗਏ, ਕਾਂਗਰਸ ਵਾਲੇ ਤੁਹਾਡੀਆਂ ਜ਼ਮੀਨਾਂ ਖੋਹਦੇ ਰਹੇ ਆ। ਹੁਣ ਕੀ ਸਵਾਦ ਦੇਖਦੇ ਵਾਰ-ਵਾਰ? ਜੇ ਲਾਲ ਝੰਡੇ ਵਾਲੇ ਨਾ ਹੁੰਦੇ, ਨਾ ਤੁਹਾਡੀ ਨਰੇਗਾ ਸਕੀਮ ਬਣਦੀ, ਨਾ ਤੁਹਾਡੇ ਪਿੰਡਾਂ 'ਚ ਡੀਪੂ ਮਿਲਦੇ, ਨਾ 2 ਰੁਪਏ ਕਣਕ ਮਿਲਦੀ, ਨਾ ਰੁਪਈਏ ਵਾਲੀ ਕਣਕ ਮਿਲਦੀ। ਤਾਂ ਮਿਲੀ ਨਾ ਵੀ ਮਨਮੋਹਨ ਸਿੰਘ ਘੱਟ ਗਿਣਤੀ ਵਿੱਚ ਸੀ ਤੇ ਕਾਮਰੇਡਾਂ ਦੇ ਸਿਰ ਤੇ ਸਰਕਾਰ ਚੱਲਦੀ ਸੀ। ਉਹਦੇ ਕਰਕੇ ਨਰੇਗਾ ਸਕੀਮ ਚੱਲੀ ਹੈ, ਜਿਹਦੇ ਕਰਕੇ ਆਪਾਂ ਨੂੰ ਚਾਰ ਪੈਸੇ ਮਿਲਦੇ ਆ ਤੇ ਕਣਕਾਂ ਸਸਤੀਆਂ ਮਿਲਦੀਆਂ, ਸਰਕਾਰਾਂ ਨਹੀਂ ਦਿੰਦੀਆਂ। ਕਾਮਰੇਡਾਂ ਨੇ ਕਿਹਾ ਸੀ ਵੀ ਆਹ ਚੀਜ਼ਾਂ ਮੰਨੋ। ਇਕੱਲੇ ਲੁਧਿਆਣੇ ਜ਼ਿਲ੍ਹੇ ਵਿੱਚ 45,000 ਤੋਂ ਵੱਧ ਏਕੜ ਜ਼ਮੀਨ ਆ ਜਿਹੜੀ ਐਕਵਾਇਰ ਕਰਨ ਲੱਗੇ ਆ।
ਔਰ ਅਜੀਬ ਕਹਾਣੀ ਇਹ ਵੀ ਤੁਹਾਨੂੰ ਦੇਣਾ ਹੀ ਕੁਛ ਨਹੀਂ। ਕਦੇ ਇੱਦਾਂ ਵੀ ਸੁਣਿਆ? ਜ਼ਮੀਨ ਤੁਹਾਡੀ, ਤੁਹਾਡੇ ਕੋਲੋਂ ਖੋਹ ਲੈਣੀ ਆ, ਉਹਦਾ ਨਾਂ ਰੱਖਿਆ ਉਹਨੇ change of land use, CLU, change of land use। ਕਹਿੰਦੇ ਤੁਹਾਨੂੰ ਸਰਟੀਫਿਕੇਟ ਨਹੀਂ ਮਿਲਣਾ, ਉਹਨੇ ਕਹਿਤਾ ਤਹਿਸੀਲਦਾਰ ਨੇ। ਨੰਬਰ ਉਹਨੇ ਪਾਤੇ ਆ, ਖਸਰਾ ਨੰਬਰ, ਲਗਭਗ 8000 ਏਕੜ ਦਾ ਨੋਟੀਫਿਕੇਸ਼ਨ ਜਾਰੀ ਕਰਤਾ। ਤੇ ਰੋਜ਼ ਟੀਵੀ ਤੇ ਕਦੇ ਅਮਰ ਅਰੋੜਾ ਬੋਲਦਾ, ਕਦੇ ਦੂਜਾ ਮੰਤਰੀ ਬੋਲਦਾ, ਅਸੀਂ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਜ਼ਮੀਨ ਨਹੀਂ ਲੈਣੀ, ਕਹਿੰਦੇ ਨਾ ਰੋਜ਼। ਆਪਾਂ ਵੀ ਯਕੀਨ ਕਰ ਜਾਂਦੇ ਹਾਂ। ਜਦੋਂ ਤਹਿਸੀਲਦਾਰ ਨੇ ਨੋਟੀਫਿਕੇਸ਼ਨ ਹੀ ਕਰਤਾ ਵੀ ਤੁਹਾਨੂੰ CLU ਨਹੀਂ ਮਿਲਣੀ, ਤੁਸੀਂ ਇੱਥੇ ਬਿਲਡਿੰਗ ਨਹੀਂ ਬਣਾ ਸਕਦੇ, ਤੁਸੀਂ ਇੱਥੇ ਲੋਨ ਨਹੀਂ ਲੈ ਸਕਦੇ, ਤੁਸੀਂ ਇੱਥੇ ਕਿਸੇ ਨੂੰ ਗਾਂਹ ਵੇਚ ਨਹੀਂ ਸਕਦੇ, ਫਿਰ ਮਰਜ਼ੀ ਕਿਸਾਨ ਦੀ ਕਿੱਥੇ ਰਹਿ ਗਈ? ਤੇ ਉਹਦੇ ਵਿੱਚੋਂ ਤੁਹਾਨੂੰ 1200 ਗਜ ਮਿਲਣੀ ਆ, ਉਹ ਵੀ 1000 ਗਜ ਰਹਿਣ ਲਈ, 200 ਗਜ ਦੁਕਾਨ ਲਈ, ਇਹ ਕਹਿੰਦੇ ਆ। ਤੇ ਜਦੋਂ ਡਿਵੈਲਪ ਕਹਿੰਦੇ ਕਰ ਲੈਣੀ ਆ ਅਸੀਂ, 2 ਕਰੋੜ ਰੁਪਈਆ ਜੇ ਤਾਂ ਕੀਤੀ ਪ੍ਰਾਈਵੇਟ ਵਾਲੇ 2 ਕਰੋੜ, ਜੇ ਸਰਕਾਰ ਨੇ ਕੀਤੀ ਤਾਂ 1 ਕਰੋੜ ਤੁਹਾਨੂੰ ਖੱਤਿਆ ਦੇਣਾ ਪੈਣਾ। ਫਿਰ ਸਾਨੂੰ ਕੀ ਮਿਲਣਾ ਉਹਦੇ ਵਿੱਚੋਂ? ਆਹ ਜਿਹੜਾ ਲੱਖ ਰੁਪਈਆ ਕਹਿੰਦੇ ਉਦੋਂ ਤੱਕ ਕਹਿੰਦੇ ਜਦੋਂ ਤੱਕ ਡਿਵੈਲਪ ਨਹੀਂ ਹੁੰਦੀ। ਸਰਕਾਰ ਦਾ ਰਹਿ ਗਿਆ ਸਵਾ ਸਾਲ, ਸਵਾ ਸਾਲ ਸਰਕਾਰ ਕਿਹੜੀ ਡਿਵੈਲਪ ਕਰ ਲੂ? ਮੋਹਾਲੀ ਹਾਲੇ ਖਾਲੀ ਪਿਆ, ਨਿਊ ਚੰਡੀਗੜ੍ਹ ਖਾਲੀ ਪਿਆ, ਹਾਲੇ ਤਾਂ ਉਹ ਨਹੀਂ ਡਿਵੈਲਪ ਹੋਇਆ, ਹਾਲੇ ਉੱਥੇ ਪਲਾਟਾਂ ਦੇ ਵਿੱਚ ਲੋਕ ਗਏ ਨਹੀਂ, ਜੀਰਕਪੁਰ ਨਹੀਂ ਹਾਲੇ ਤੱਕ ਕੁਛ ਵੀ ਹੋਇਆ। ਇਹ ਸਾਲ 'ਚ ਕੀ ਕਰ ਦੇਣਗੇ? ਅਸਲ ਕਾਰਨ ਇਹ ਆ ਵੀ ਤੁਹਾਤੋਂ ਜ਼ਮੀਨ ਲੈ ਕੇ ਨੋਟੀਫਿਕੇਸ਼ਨ ਕਰਕੇ ਉਹਨਾਂ ਨੇ ਵੱਡੇ ਵੱਡੇ ਬਿਲਡਰਾਂ ਕੋਲ ਬਹਿ ਕਰਕੇ ਮੁੱਕਣ ਵਾਲਾ ਕੰਮ, ਵੱਡੇ ਵੱਡੇ ਬਿਲਡਰਾਂ ਕੋਲੋਂ ਪੈਸੇ ਲੈਣੇ ਆ, ਸਰਕਾਰਾਂ ਤੋਂ ਜਾਂ RBI ਤੋਂ ਕਰਜ਼ਾ ਲੈਣਾ, ਕਿਉਂਕਿ ਸਰਕਾਰ ਕੋਲ ਪੈਸੇ ਹੀ ਹੈ ਨਹੀਂ। ਹੁਣ ਕਹਿੰਦੇ ਉਹ ਲੱਖ ਰੁਪਇਆ ਦੇਵਾਂਗੇ, ਹੁਣ 65,000 ਖੇਤ ਆ, ਜੇ ਲੱਖ ਰੁਪਇਆ ਖੇਤ ਦਾ ਦੇਣਾ ਹੋਵੇ 650 ਕਰੋੜ ਸਾਲ ਦਾ ਬਣਦਾ। ਸਰਕਾਰ ਕੋਲ ਤਾਂ ਤਨਖਾਹ ਦੇਣ ਲਈ ਪੈਸੇ ਹੈ ਨਹੀਂ, ਕਰਜ਼ਾ ਲੈ ਕੇ ਤਾਂ ਤਨਖਾਹ ਦੇ ਰਹੇ ਆ। 3.75 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਇਸ ਕਰਕੇ ਮੈਂ ਲੰਬੀ ਗੱਲ ਨਾ ਕਰਾਂ। ਜੋ ਪ੍ਰਗਟ ਸਿੰਘ ਨੇ ਕਿਹਾ, ਸੰਤੋਖ ਸਿੰਘ ਨੇ ਕਿਹਾ, ਇਹ ਰੋਜ਼ ਦੌੜੇ ਫਿਰਦੇ ਆ ਜਿਹੜੇ ਤੁਹਾਡੇ ਸਾਹਮਣੇ ਬੈਠੇ ਆ, ਕੁਲਦੀਪ ਸੋਹਾਂ, ਮੇਜਰ ਸੋਹਾਂ, ਸੰਤੋਖ ਸੋਹਾਂ, ਜਿੰਨੇ ਤੁਹਾਡੇ ਸਾਹਮਣੇ ਚਿਹਰੇ ਬੈਠੇ ਆ, ਜਾਂਦੇ ਨਾ ਰੋਜ਼ ਲੋਕਾਂ ਕੋਲ, ਉਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ। ਸਾਡੇ ਜਾਣ ਦੀ ਲੋੜ ਉਦੋਂ ਪਵੇ ਜਦੋਂ ਪੰਗਾ ਪਵੇ, ਥੋੜ੍ਹਾ ਬਹੁਤਾ ਤਾਂ ਤੁਸੀਂ ਝੱਲਣ ਜੋਗੇ ਹੋਵੋ। ਇਹ ਨਹੀਂ ਵੀ ਸਰਕਾਰ ਨੇ ਪੰਗਾ ਲੈ ਲਿਆ। ਆ ਬੁਰਜ ਵਾਲਿਆਂ ਦਾ ਸਾਨੂੰ ਪਤਾ ਲੱਗਾ, ਇਕੱਲੇ ਬੁਰਜ ਵਾਲਿਆਂ ਦਾ ਨਹੀਂ, ਆ ਤੁਹਾਡੇ ਦਰਿਆ ਕੰਢੇ ਜਿੰਨੇ ਵੀ ਹੈਗੇ ਆ ਛੋਲੇ ਬਾਜ਼ਾਰ ਵਾਲੇ, ਉਹ ਅਸੀਂ ਤਾਂ ਰੋਕਣ ਲੱਗ ਪਏ ਵੀ ਰਾਹ ਨਹੀਂ ਦੇਣਾ, ਰੇਤਾ ਨਹੀਂ ਚੱਕ ਹੋਣ ਦੇਣਾ। ਉਹ ਨਹੀਂ ਕਹਿੰਦੇ ਤੁਸੀਂ ਕਿੱਦਾਂ ਰੋਕੋਗੇ? ਉਹਨੇ ਪਿੰਡ ਦੇ ਮੁੰਡਿਆਂ ਦੀ ਟੀਮ ਬਣਾ ਕੇ ਕਹਿ ਤਾ ਵੀ ਟਰਾਲੀ ਦਾ 100 ਰੁਪਈਆ ਤੁਹਾਡਾ, ਟਰਾਲੀਆਂ ਤੁਸੀਂ ਲੰਘਾਓ। ਪਿੰਡ ਦੇ ਮੁੰਡੇ, ਸਾਡੇ ਮੁੰਡੇ ਆਪ ਟਰਾਲੀਆਂ ਲੰਘਾ ਰਹੇ 100-100 ਰੁਪਈਆ ਲੈ ਕੇ ਟਰਾਲੀ ਦਾ। ਕਹਿੰਦੇ ਸਾਡਾ ਤਾਂ 1000 ਰੁਪਈਆ ਬਣਦਾ, ਸਾਡਾ ਕੀ ਵਿਗੜਦਾ? ਜੇ ਤੁਹਾਡਾ 1000 ਬਣਦਾ, ਤੁਹਾਡੀਆਂ ਜ਼ਮੀਨਾਂ ਚੱਲੀਆਂ।
ਤੁਹਾਡੇ ਬੁਰਜ ਵਾਲੇ ਮੁੰਡੇ ਵੀ ਲੈਂਦੇ ਆ ਦਿਹਾੜੀ। ਉਹ ਕਹਿੰਦੇ ਭਾਰ ਅਸੀਂ ਆਪ ਲੈਣਾ, ਦਿਹਾੜੀ ਬੈਠੇ ਲੈ ਲਓ ਸਾਡੇ ਕੋਲ, ਪੰਗਾ ਨਾ ਪਾਓ ਕੋਈ। ਜੇ ਤੁਸੀਂ ਨਹੀਂ ਪੰਗਾ ਪਾਓਗੇ, ਜਿਹੜੇ ਬਜ਼ੁਰਗਾਂ ਨੇ ਜ਼ਮੀਨਾਂ ਸਾਂਭ ਕੇ ਰੱਖੀਆਂ ਉਹ ਕਿੱਥੇ ਰਹਿਣਗੀਆਂ? ਹੁਣ ਲੱਗਦਾ ਤੇ ਇਹ ਆ ਵੀ ਆਪ ਵਾਲੇ ਖਰਾ ਰੇਤਾ ਚੱਕਦੇ ਆ, ਕੋਈ ਘੱਟ ਨਹੀਂ। ਸਰਬਜੀਤ ਮੱਕੜ ਆ ਤੁਹਾਡੇ ਸਾਹਮਣੇ ਢਗਾਰੇ ਦੇ ਪਰਲੇ ਪਾਸੇ ਦਰਿਆ ਦੇ, ਜਦੋਂ ਅਸੀਂ ਕੋਟ ਉਮਰੇ ਗਏ ਆ, ਉਹਨੇ ਥੱਲੇ ਬੋਰ ਕੀਤਾ ਹੋਇਆ ਸੀ। ਸਰਬਜੀਤ ਮੱਕੜ ਅਕਾਲੀ ਲੀਡਰ ਆ, ਤੁਹਾਨੂੰ ਪਤਾ ਹੁਣ ਬੀਜੇਪੀ ਦਾ ਬਣ ਗਿਆ। ਉਹ ਕਹਿੰਦਾ ਮੈਨੂੰ ਏਰੀਏ ਦੀ ਲੋੜ ਹੀ ਨਹੀਂ, ਬੋਰ ਕਰਕੇ ਥੱਲੇ ਰੇਤਾ ਕੱਢਦਾ, ਪਿਓਰ ਰੇਤਾ, ਤੇ ਉਹੀ ਰੇਤਾ ਚੱਕ ਕੇ ਵੇਚੀ ਜਾਂਦਾ। ਉਹ ਕਹਿੰਦਾ ਮੈਂ ਕਮਾਂਡ ਏਰੀਏ ਦੀ ਲੋੜ ਹੀ ਨਹੀਂ ਮੈਨੂੰ ਹੈ। ਆ ਇੱਥੇ ਮਹਾਸੋਂ ਅਕਾਲੀ ਹੈ ਨਾ, ਫਿਲੌਰ ਦਾ ਵੱਡਾ ਜਿਹੜਾ ਰੇਤਾ ਚੱਕਣਾ ਮਹਾਸੋਂ, ਉਹ ਅਕਾਲੀ ਆ। ਆ ਪੀਟਰ ਤੁਹਾਡਾ ਕਾਂਗਰਸੀ ਆ ਜਿਹੜਾ ਨਕੋਦਰ ਵਾਲਾ ਆ। ਆ ਜਿਹੜਾ ਸਮਰਾਲੇ ਦਾ ਐਮਐਲਏ ਆ, ਸਾਡੇ ਕੋਲ ਇੱਕ ਵਾਰੀ ਆਇਆ, ਇੱਥੇ ਖੱਡ ਲੈਣ ਲੱਗਾ ਸੀ। ਇਹ ਰਾਮ ਕੇ ਪਿੰਡਾਂ ਲੱਗ ਗਏ, ਅਸੀਂ ਖੱਡ ਰੋਕਤੀ, ਅਸੀਂ ਬੋਲੀ ਨਹੀਂ ਹੋਣ ਦੇਣੀ, ਸਰਕਾਰੀ ਖੱਡ ਸੀ। ਅਸੀਂ ਗਗਨ ਸੁਰਜੀਤ ਹੋਣਾਂ ਦੀ ਬਣਾਉਂਦੇ ਸੀ ਬਰਸੀ, ਉੱਥੇ ਆ ਗਿਆ, ਕਹਿੰਦਾ ਜੀ ਮੈਂ ਕਾਂਗਰਸ ਦਾ ਐਮਐਲਏ ਹਾਂ, 50% ਖੱਡਾਂ ਮੇਰੇ ਕੋਲ ਆ, ਸਰਕਾਰ ਕੋਈ ਆਵੇ ਮੇਰੇ ਕੋਲ ਰਹਿਣੀ ਆ। ਕਹਿੰਦਾ ਤੁਸੀਂ ਇੱਦਾਂ ਕਰੋ, ਮੇਰੇ ਨਾਲ ਟਰਾਲੀ ਦਾ ਰੇਟ ਕਰ ਲਓ, ਖੱਡ ਨਾ ਲਓ, ਜਿੰਨੇ ਕਹੋ ਤੁਹਾਨੂੰ ਪੈਸੇ ਦੇ ਦਿਓ। ਮੰਨ ਲਓ ਉਹ ਬੰਦੇ ਜਿਹੜੇ ਅਮੀਰ ਆ, ਇਹਨਾਂ ਦੀ ਕੋਈ ਪਾਰਟੀ ਨਹੀਂ ਹੁੰਦੀ, ਇਹ ਦਿੰਦੇ ਆ ਉੱਪਰ ਪੈਸੇ। ਅਕਾਲੀ ਵੀ ਆ, ਕਾਂਗਰਸੀ ਵੀ ਆ, ਆਪ ਵੀ ਆ, ਬੀਜੇਪੀ ਵੀ ਆ। ਉਹ ਸੌਦੇਬਾਜ਼ੀ ਉੱਪਰ ਉਹਨਾਂ ਦੀਆਂ ਚੱਲਦੀਆਂ। ਕੋਈ ਸਰਕਾਰ ਆ ਜਾਵੇ, ਰੇਤਾ ਚੱਕਣ ਵਾਲੇ ਉਹੀ ਪੱਕੇ ਦੇ ਪੱਕੇ ਆ। ਔਰ ਇੰਨੀ ਲੁੱਟ ਮਚਾਈ ਆ, ਜਿਹੜੇ ਕਹਿੰਦੇ 20,000 ਕਰੋੜ ਸਾਡੇ ਖਾਤੇ 'ਚ ਆ ਜਾਣਾ, 20 ਕਰੋੜ ਨਹੀਂ ਆਇਆ, ਸਾਰਾ ਹੀ ਚੋਰੀ ਦਾ ਮਾਲ ਜਾ ਰਿਹਾ। ਇਸ ਕਰਕੇ ਤੁਹਾਨੂੰ ਬੇਨਤੀ ਕਰਨ ਆਏ ਆ ਭਰਾਓ, ਵੀ ਜਮਹੂਰੀ ਕਿਸਾਨ ਸਭਾ ਨੇ ਆਪਣੇ ਵੱਖੋ ਵੱਖਰੇ ਅੰਗ ਬਣਾਏ ਆ। ਮੰਡ ਬੇਟ ਤੇ ਆਬਾਦਕਾਰ ਸੰਘਰਸ਼ ਕਮੇਟੀ, ਬਾਰਡਰ ਏਰੀਆ ਸੰਘਰਸ਼ ਕਮੇਟੀ, ਗੰਨਾ ਸੰਘਰਸ਼ ਕਮੇਟੀ, ਕੰਢੀ ਏਰੀਆ ਸੰਘਰਸ਼ ਕਮੇਟੀ, ਇੱਦਾਂ ਬਣਾਈਆਂ ਐਵੇਂ ਤਾਂ ਕਿ ਉਹਨਾਂ ਸਮੱਸਿਆਵਾਂ ਦੇ ਵੱਖਰੀਆਂ ਵੱਖਰੀਆਂ ਲੜਾਈਆਂ ਲੜੀਆਂ ਜਾ ਸਕਣ। ਜਿਹਦੀ ਸਮੱਸਿਆ ਉਹੀ ਲੜੇ ਤੇ ਦੂਜੇ ਉਹਦੀ ਹਮਾਇਤ ਤੇ ਆਉਣ, ਉਹਦੇ ਵਾਸਤੇ ਤੁਹਾਨੂੰ ਇਕੱਠੇ ਕੀਤਾ। ਤੁਹਾਡਾ ਧੰਨਵਾਦ ਆ, ਬਹੁਤ ਵੱਡੀ ਗਿਣਤੀ ਤੁਸੀਂ ਆਏ ਆ। ਤੁਸੀਂ ਆਪਣਾ ਜਿਹੜਾ ਵੀ, ਜਿੱਦਾਂ ਪ੍ਰਗਟ ਸਿੰਘ ਨੇ ਕਿਹਾ, ਜਿਹੜਾ ਵੀ ਯੋਗਦਾਨ ਪਾ ਸਕਦਾ ਆਪ ਨਾਂ ਲਿਖਾਓ ਤੁਹਾਡੇ ਵਿੱਚੋਂ। ਉਹ ਕਮੇਟੀ ਦੀ ਵੱਖਰੀ ਮੀਟਿੰਗ ਹੋਇਆ ਕਰੂ, ਵੱਖਰੀਆਂ ਸਮੱਸਿਆਵਾਂ ਹੋਣ। ਜੋ ਪ੍ਰਗਟ ਸਿੰਘ ਨੇ ਕਿਹਾ, ਮਾਲਕੀ ਹੱਕਾਂ ਤੱਕ ਆਪਾਂ ਲੜਨਾ, ਜਿੰਨਾ ਚਿਰ ਮਾਲਕੀ ਹੱਕ ਨਹੀਂ ਮਿਲਣੇ, ਇਹ ਲੜਾਈ ਆਪਣੇ ਬੱਚਿਆਂ ਦੇ ਵੀ ਗਲ ਪਈ ਰਹਿਣੀ ਆ। ਜ਼ਮੀਨਾਂ ਤੇ ਅਸੀਂ ਕਬਜ਼ੇ ਵੀ ਕਰ ਲਏ, ਜ਼ਮੀਨਾਂ ਦਵਾ ਵੀ ਦਿੱਤੀਆਂ, ਮੁੜ ਕੇ ਲੈ ਗਿਆ ਕੋਈ ਹੋਰ ਹੀ। ਜਿਨ੍ਹਾਂ ਨੂੰ ਕਬਜ਼ੇ ਦਵਾਏ ਸੀ, ਉਹਨਾਂ ਚੋਂ ਅੱਧੇ ਵੀ ਨਹੀਂ ਰਹਿ ਗਏ। ਸੋ ਇਸ ਤੁਹਾਡਾ ਧੰਨਵਾਦ ਕਰਦਾ ਹੋਇਆ, ਜੈ ਜਨਤਾ, ਜੈ ਸਮਾਜ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।